ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਤੇ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ ਆ ਬਾਈ ਵੀ ਤੁਸੀਂ ਸਾਨੂੰ ਕੱਪੜਿਆਂ ਤੋਂ, ਕੁੜਤੇ ਪਜਾਮੇ ਦੇ ਕੱਪੜੇ ਤੋਂ ਨਾ ਨਾਪ ਲੈਣਾ ਦੱਸੋ ਵੀ ਕਿਵੇਂ ਨਾਪ ਲੱਗੇ ਹਨਾ। ਤਾਂ ਅੱਜ ਆਪਾਂ ਨਾ ਉਹ ਨਾਪ ਲਵਾਂਗੇ ਹਨਾ। ਆਜੋ ਹੁਣ ਆਪਾਂ ਮੈਂ ਨਾਪ ਲੈਣਾ ਸ਼ੁਰੂ ਕਰਦਾ ਕੁੜਤੇ ਪਜਾਮੇ ਦਾ। ਕਿਵੇਂ ਕਿਵੇਂ ਆਪਾਂ ਨਾਪ ਲੈਣਾ, ਸਾਰੀ ਵੀਡੀਓ ਧਿਆਨ ਦੇ ਨਾਲ ਮੇਰੀਆਂ ਭੈਣਾਂ ਨੇ ਦੇਖੀ ਜਾਣੀ। ਸਭ ਤੋਂ ਪਹਿਲਾਂ ਆਪਾਂ ਕੁੜਤੇ ਨੂੰ ਇੱਥੋਂ ਵਿਛਾ ਲੈਣਾ ਗਾ। ਲੰਬਾਈ ਮਿਣਨੀ ਆਪਾਂ ਇਹਦੀ ਕਿੰਨੀ ਆ, ਇੱਥੋਂ ਕਾਲਰ ਦੀ ਜੜ ਦੇ ਵਿੱਚੋਂ ਮਿਣ ਲਿਆ ਕਰੋ ਭੈਣੋ। ਇੱਥੋਂ ਆ ਦੇਖੋ ਜਿੰਨੀ ਲੰਬਾਈ ਹੈਗੀ, ਤੁਸੀਂ ਬਿਨਾਂ ਪੁੱਛੇ ਤੋਂ ਨਾ ਹੀ ਵੱਧ ਕਰਨੀ ਨਾ ਘੱਟ ਕਰਨੀ। 36.5 ਲੰਬਾਈ ਆ, ਆਪਾਂ ਇੱਥੇ ਲਿਖਾਂਗੇ 36.5, ਠੀਕ ਆ। ਇੱਕ ਮੈਂ ਇਹਨੂੰ ਰੋਕ ਕੇ ਤੁਹਾਨੂੰ ਇੱਕ ਗੱਲ ਹੋਰ ਕਹਿ ਰਿਹਾ, ਜਿਹੜੀਆਂ ਮੇਰੀਆਂ ਭੈਣਾਂ ਜਾਂ ਭਰਾ ਕੰਮ ਕਰਦੇ ਆ, ਤਕਰੀਬਨ ਮੈਂ ਹਰ ਵੀਡੀਓ 'ਚ ਕਹਿਣਾ ਨੂੰ ਭਰਾਵੋ ਇਸ ਤਰ੍ਹਾਂ ਹੀ ਡਾਇਰੀ ਛਪਵਾਵੋ ਕਿਰਪਾ ਕਰਕੇ, ਇਹਦੇ ਉੱਤੇ ਸਾਰੀ ਡਿਟੇਲ ਲਿਖੀ ਹੁੰਦੀ ਆ। ਜਿਹੜੇ ਭਰਾਵਾਂ ਨੇ ਡਾਇਰੀਆਂ ਛਪਵਾਉਣੀਆਂ ਉਹਨਾਂ ਨੂੰ ਮੈਂ ਨੰਬਰ YouTube ਵਾਲੇ ਚੈਨਲ 'ਚ ਵੀ ਸੈਂਡ ਕਰ ਦੂੰਗਾ, ਤੁਸੀਂ ਇੱਕ ਵਾਰੀ ਕਮੈਂਟ ਕਰਕੇ ਮੈਨੂੰ ਦੱਸੋ। ਜੇ ਕੋਈ ਬਠਿੰਡੇ ਦੇ 30-40 ਕਿਲੋਮੀਟਰ ਦੂਰ ਤੇ ਲਾਗੇ ਛਾਗੇ ਹੈਗਾ, ਉਹ ਆਪਣੇ ਬਠਿੰਡੇ ਵਾਧੂ ਦੁਕਾਨਾਂ। ਬਾਕੀ ਇਹ ਜਿਹੜੀਆਂ ਡਾਇਰੀਆਂ ਜਿੱਥੋਂ ਆਪਾਂ ਵਿਆਹ ਸ਼ਾਦੀਆਂ ਵਾਲੇ ਕਾਰਡ ਛਪਾਉਣੇ ਨੇ, ਉੱਥੋਂ ਛਪ ਜਾਂਦੀਆਂ। ਇੱਕ ਡਾਇਰੀ ਛਪਾਓਗੇ ਤਾਂ ਉਹ ਘੱਟ ਤੋਂ ਘੱਟ ਤੁਹਾਨੂੰ 70-80 ਰੁਪਏ ਦੀ ਛਾਪਣਗੇ। ਜੇ ਤੁਸੀਂ 10 ਡਾਇਰੀਆਂ ਇਕੱਠੀਆਂ ਛਪਾਉਣੇ ਤਾਂ 50-60 ਰੁਪਏ ਦੀ ਪੈ ਜਾਂਦੀ ਹੈ ਨਾ। ਇਹ 'ਚ 100 ਪੇਜ ਹੁੰਦਾ, ਤੁਸੀਂ ਚਾਹੋ ਭਾਵੇਂ 200 ਪੇਜ ਵਾਲੀ ਛਪਵਾ ਸਕਦੇ ਹੋ। ਅੱਜ ਹੁਣ ਆਪਾਂ ਦੁਬਾਰੇ ਸ਼ੁਰੂ ਕਰਦੇ ਹਾਂ ਵੀਡੀਓ। ਵੀਡੀਓ ਕਿਵੇਂ ਲੱਗਦੀ ਹੈ ਮੇਰੀ ਹਨਾ, ਮੇਰੀ ਸਮਝ ਆਉਂਦੀ ਆ ਸਮਝ ਨਹੀਂ ਆਉਂਦੀ, ਉਹ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਹਨਾ। ਲਓ ਜੀ, ਹੁਣ ਆਪਾਂ ਨਾਪ ਇੱਥੋਂ ਜਿਹੜਾ ਲਵਾਂਗੇ, ਬਾਂਹ ਦਾ ਨਾਪ ਲੈਣਾ। ਬਾਂਹ ਜਿਹੜੀ ਹੈਗੀ ਇਹਨਾਂ ਦੀ ਉਹ 23 ਇੰਚ ਆ। ਉਸ ਤੋਂ ਬਾਅਦ ਆਪਾਂ ਕਫ ਮਿਣਾਂਗੇ, ਕਫ 9.5 ਆ, ਇੱਥੇ ਲਿਖਾਂਗੇ ਆਪਾਂ 23, ਨਾਲ ਹੀ ਇਹਦੇ ਲਿਖਾਂਗੇ ਕਫ 9.5। ਤਾਂ ਜਿਹੜੀਆਂ ਮੇਰੀਆਂ ਭਰਾਵਾਂ ਕਈ ਆ ਦੂਜਾ ਭੈਣਾਂ ਕਈ ਵਾਰੀ ਮੈਨੂੰ ਨਾਪ ਭੇਜਦੀਆਂ ਨਾ, ਉਹ ਇਸ ਤਰ੍ਹਾਂ ਮਿਣ ਲਿਆ ਕਰੋ ਵੀ ਬਾਂਹ ਲਿਖ ਕੇ ਨਾ ਨਾਲ ਉਹਦੇ ਟਿੱਕ ਲਾ ਕੇ ਲਿਖਦਾ ਕਰੋ ਨਾਲ ਵੀ ਕਫ ਕਿੰਨਾ। ਤੀਜੇ ਨੰਬਰ ਤੇ ਆਪਾਂ ਮਿਣਾਂਗੇ ਤੀਰਾ। ਇੱਥੋਂ ਆਪਾਂ ਨੇ ਤੀਰਾ ਮਿਣ ਲੈਣਾ ਵੀ ਕਿੰਨਾ, ਇਹ ਇਹਨਾਂ ਦਾ ਤੀਰਾ ਹੈਗਾ 16 ਇੰਚ। ਆ ਦੇਖੋ ਇਸ ਤਰ੍ਹਾਂ ਤੀਰਾ ਮਿਣਨਾ। ਇਹ ਨਾਪ ਜਿਹੜੀਆਂ ਮੇਰੀਆਂ ਭੈਣਾਂ ਕੈਨੇਡਾ, ਅਮਰੀਕਾ, ਜਰਮਨ, ਫਰਾਂਸ ਕਿਸੇ ਵੀ ਕੰਟਰੀ ਦੇ ਵਿੱਚ ਵੀਡੀਓ ਦੇਖ ਰਹੀਆਂ, ਮੈਨੂੰ ਨਾਪ ਭੇਜਦੀਆਂ, ਤਾਂ ਕਿਰਪਾ ਕਰਕੇ ਆਹ ਵੀਡੀਓ ਦੇਖ ਕੇ ਮੈਨੂੰ ਫਿਰ ਨਾਪ ਭੇਜਿਆ ਕਰੋ ਭੈਣੋ, ਤਾਂ ਕਿ ਮੈਨੂੰ ਕੱਪੜੇ ਬਣਾਉਣੇ ਸੌਖੇ ਹੋ ਜਾਣ ਹਨਾ। ਉਹ ਕਿਸੇ ਕੈਨੇਡਾ ਵਾਲੇ ਟੇਲਰ ਤੋਂ ਨਾਪ ਜੇ ਤੁਸੀਂ ਲੈ ਕੇ ਮੇਰੇ ਕੋਲ ਭੇਜ ਦਿੰਦੇ ਹੋ, ਇੱਕ ਤਾਂ ਉਹ ਪਰਚੀ ਅੰਗਰੇਜ਼ੀ 'ਚ ਹੁੰਦੀ ਹੈ, ਮੈਨੂੰ ਉਹਦੀ ਸਮਝ ਨਹੀਂ ਆਉਂਦੀ। ਕਿਰਪਾ ਕਰਕੇ ਤੁਸੀਂ ਇਸ ਤਰ੍ਹਾਂ ਨਾਪ ਪੰਜਾਬੀ 'ਚ ਮੈਨੂੰ ਲਿਖ ਕੇ ਭੇਜ ਦਿਆ ਕਰੋ ਤਾਂ ਕਿ ਤੁਹਾਡੇ ਕੱਪੜੇ ਬਿਲਕੁਲ ਸਹੀ ਆਉਣ ਹਨਾ। ਤੇ ਜੇ ਕੋਈ ਭਰਾ ਬਠਿੰਡੇ ਦੇ ਲਾਗੇ ਛਾਗੇ ਉਹ ਕੱਪੜੇ ਸਮਾਉਣਾ ਚਾਹੁੰਦਾ ਆਨਲਾਈਨ ਬੈਠ ਕੇ ਘਰੇ ਹਨਾ, ਸਾਡੇ ਕੋਲੋਂ ਕੱਪੜਾ ਪਸੰਦ ਕਰਕੇ, ਤਾਂ ਉਹ ਮੈਂ ਤੁਹਾਨੂੰ ਇੱਕ ਵੀਡੀਓ ਹੋਰ ਭੇਜ ਦੂੰ, ਉਹਦੇ ਵਿੱਚ ਪੂਰੀ ਬਾਡੀ ਤੋਂ ਨਾਪ ਕਿਵੇਂ ਲੈਣਾ ਉਹ ਵੀਡੀਓ ਹੈਗੀ ਆਪਣੇ ਕੋਲੇ ਹਨਾ।
ਹੁਣ ਇਹ ਬਾਲ ਵਾਲਾ ਕੁੜਤਾ ਅੰਕਲ ਦਾ, ਜਿਵੇਂ ਮੂਹਰੇ ਆਪਣੇ ਆਹ ਦੇਖੋ ਮੇਰੇ ਫੱਟੀ ਲੱਗੀ ਹੋਈ ਨਾ, ਤਾਂ ਇਹਨਾਂ ਦਾ ਕੁੜਤਾ ਬਾਲ ਵਾਲਾ, ਇਹਦਾ ਕਟਿੰਗ ਵੀ ਅਲੱਗ ਹੁੰਦੀ ਆ ਤੇ ਨਾਪ ਵੀ ਅਲੱਗ ਹੁੰਦਾ। ਆ ਲਓ, ਹੁਣ ਆਪਾਂ ਇਹਦਾ ਘੇਰ ਕਿੰਨਾ ਉਹ ਦੇਖ ਲੈਣਾ, 3.75 ਘੇਰ ਇਹਨਾਂ ਦਾ। ਆਪਾਂ ਇੱਥੇ ਆਹ ਦੇਖੋ, ਨੇੜੇ ਕਰਕੇ ਦਿਖਾ ਦਿਓ ਕੈਮਰਾ, ਇੱਥੇ ਲਿਖਾਂਗੇ ਘੇਰ 3.75। 3.75 ਮਤਲਬ ਕਿ ਕਈਆਂ ਨੂੰ ਪਤਾ ਨਹੀਂ ਹੁੰਦਾ, ਮੇਰੀਆਂ ਭੈਣਾਂ ਨੂੰ ਸੰਗਣ ਵਾਲੀ ਕੋਈ ਗੱਲ ਨਹੀਂ ਵੀ 3.75 ਕਿੰਨਾ ਹੁੰਦਾ ਤੇ 24.25 ਕਿੰਨਾ ਹੁੰਦਾ ਨਾ। 24.25 ਮਤਲਬ 24.25 ਤੋਂ ਵੱਧ ਹੋ ਜਾਊਗਾ, ਪੌਣੇ ਮਤਲਬ ਪੁਣਾਈ ਚ ਆਪਾਂ ਕਹਿੰਦੇ 24 ਤੋਂ ਘੱਟ ਹੋ ਜਾਊ, ਇਹ ਚੀਜ਼ ਦਾ ਧਿਆਨ ਰੱਖਣਾ। ਫਿਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਗੀਜੇ ਕਿੰਨੇ ਆ ਹਨਾ, ਗੀਜੇ ਆ ਦੇਖੋ ਅੰਕਲ ਦੇ 2 ਆ, ਤਾਂ ਆਪਾਂ ਇੱਥੇ ਲਿਖਣਾ ਦੂਆ, ਦੋਆ ਪਾ ਦੇਣਾ ਵੀ 2 ਆ, ਜੇ ਇੱਕ ਆ ਤਾਂ ਏਕਾ ਪਾ ਦੇਣਾ ਹਨਾ। ਇਸ ਤੋਂ ਬਾਅਦ ਆ ਗਿਆ ਕਾਲਰ। ਕਾਲਰ ਕਿੰਨਾ, ਜਦੋਂ ਵੀ ਕਾਲਰ ਤੁਸੀਂ ਮਿਣਨਾ ਤਾਂ ਨਾਪ ਵਾਲੇ ਸੂਟ ਤੋਂ ਅੱਧਾ ਇੰਚ ਵਧਾ ਦਿਆ ਕਰੋ, ਕਿਉਂਕਿ ਕਾਲਰ ਜਿਹੜਾ ਇਹ ਸਸਤਾ ਪਾਉਂਦੇ ਆ ਕਈ ਕਾਰੀਗਰ, ਤਾਂ ਉਹ ਕੱਪੜਾ ਆਪਣਾ ਕਾਲਰ ਸੁੰਗੜ ਜਾਂਦੀ ਅੰਦਰਲੀ ਬਿਲਕੁਲ। ਇਹਦਾ ਆਪਾਂ ਕਾਲਰ ਆਪਾਂ ਨੂੰ 15 ਚਾਹੀਦਾ। ਬਾਕੀ ਜਿਵੇਂ ਆਪਾਂ ਕੰਮ ਕਰਦੇ ਜਾਂਦੇ ਹਾਂ, ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਵੀ ਆਹ ਬੰਦੇ ਦੇ ਇੰਨਾ ਕਾਲਰ ਲੱਗੂਗਾ, ਵੀ ਧੌਣ ਇਹਦੀ ਮੋਟੀ ਆ ਹਨਾ। ਕਈ ਵਾਰੀ ਸਾਡੇ ਕੋਲ ਵੀ ਕੱਪੜੇ ਆਉਂਦੇ ਆ, ਧੌਣ ਬਹੁਤ ਜ਼ਿਆਦਾ ਮੋਟੀ ਹੁੰਦੀ ਹੈ ਪਰ ਕਾਲਰ 14 ਹੀ ਲਾਇਆ ਹੁੰਦਾ ਨਾ, ਤਾਂ ਉਹ ਫਿਰ ਅਸੀਂ ਆਪਦੇ ਹਿਸਾਬ ਨਾਲ ਵਧਾ ਲੈਂਦੇ ਹਾਂ। ਹਲੋ, ਜਿਹੜੀ ਕੂਹਣੀ ਆ ਇਹਨਾਂ ਦੀ ਹੈਗੀ ਉਹ 13.5, ਆਪਾਂ ਇੱਥੇ ਲਿਖਾਂਗੇ 13.5। ਪੁੱਛ ਲਿਆ ਕਰੋ ਵੀ ਭਾਈ ਤੁਸੀਂ ਬਾਹਾਂ ਟੰਗਣੀਆਂ, ਜੇ ਕਿਸੇ ਭਰਾ ਨੇ ਬਾਹਾਂ ਟੰਗਣੀਆਂ ਤਾਂ ਫਿਰ ਘੱਟ ਤੋਂ ਘੱਟ ਕੂਹਣੀ ਜਿਹੜੀ ਉਹ 14.5 14 ਕਰਿਆ ਕਰੋ ਹਨਾ। 13.5 ਜਿਹਦੀ ਕੂਹਣੀ ਹੋਊਗੀ ਉਹਨੇ ਬਾਹਾਂ ਨਹੀਂ ਟੰਗਣੀਆਂ। ਇਸ ਤੋਂ ਬਾਅਦ ਆਪਾਂ ਨੇ ਫਰੰਟ ਵੀ ਮਿਣਨਾ। ਫਰੰਟ ਆਹ ਚੀਜ਼ ਨੂੰ ਕਹਿੰਦੇ ਹਨ, ਕਈ ਭੈਣਾਂ ਨੂੰ ਜਾਂ ਭਰਾਵਾਂ ਨੂੰ ਨਹੀਂ ਹਨਾ, ਜਾਂ ਫਰੰਟ ਮਿਣਦੇ ਨਹੀਂਗੇ, ਤਾਂ ਫਰੰਟ ਭਰਾਵਾਂ ਨੇ ਜ਼ਰੂਰ ਮਿਣਨਾ। ਆਹ ਚੀਜ਼ ਬਾਈ ਫਰੰਟ ਹੁੰਦੀ ਆ, ਇੱਥੋਂ ਫੱਟੀ ਤੋਂ ਲੈ ਕੇ ਜਿੱਥੇ ਆਪਣੀ ਬਾਂਹ ਵਾਲੀ ਸਿਉਣ ਹੁੰਦੀ ਆ, ਆਹ ਫਰੰਟ ਵਾਲੀ ਥਾਂ ਤੇ ਆਪਾਂ ਇੱਥੇ ਲਿਖ ਕੇ ਪਾਵਾਂਗੇ ਇੱਥੇ ਆਪਣਾ ਫਰੰਟ 8.5 ਆ। ਫਿਰ ਆ ਗਿਆ ਮੋਢਾ। ਜੇ ਆਪਣਾ ਕੱਪੜਿਆਂ ਤੋਂ ਨਾਪ ਲੈ ਰਹੇ ਆ ਫਿਰ ਮੋਢਾ ਵੀ ਮਿਣਨਾ। ਮੋਢਾ ਕਿਵੇਂ ਮਿਣਨਾ? ਮੋਢਾ ਟੇਢੇ ਲੋਟ ਮਿਣਿਆ ਕਰੋ, ਇਸ ਤਰ੍ਹਾਂ ਖਿੱਚ ਕੇ ਛੱਡਤਾ। ਹਲੋ, ਇੱਥੇ ਹੋ ਗਿਆ ਆਪਣਾ ਜੀ ਮੋਢਾ 19 ਇੰਚ। ਇੱਥੇ ਮੋਢੇ ਵਾਲੀ ਜਗ੍ਹਾ ਤੇ ਆਪਾਂ ਲਿਖਾਂਗੇ ਮੋਢਾ 19 ਇੰਚ ਆ, ਠੀਕ ਆ। ਇਸ ਤੋਂ ਬਾਅਦ ਜਿਹੜਾ ਆਪਣਾ ਨਾਪ ਆ ਗਿਆ ਉਹ ਪਜਾਮੇ ਦਾ ਨਾਪ ਆ ਗਿਆ। ਚੈੱਕ ਕਰ ਲੈਣਾ ਆਪਾਂ, ਜੇ ਪਜਾਮੇ ਦੇ ਨਾਲ ਆ ਤਾਂ ਆਹ ਦੇਖੋ ਆਪਾਂ ਇੱਥੇ ਟਿਕ ਲਾਵਾਂਗੇ ਵੀ ਇਹਦੇ ਨਾਲ ਆ ਦਾ, ਠੀਕ ਆ। ਉਸ ਤੋਂ ਬਾਅਦ ਆਪਾਂ ਨੇ ਘੇਰ ਮਿਣ ਲੈਣਾ ਵੀ ਘੇਰ ਕਿੰਨਾ ਪਜਾਮਾ ਜੇ ਨਾਲੇ ਵਾਲਾ ਤੁਹਾਡਾ, ਤਾਂ ਇੱਥੋਂ ਆਪਾਂ ਨੇ ਘੇਰਾ ਮਿਣ ਲੈਣਾ ਵੀ 21 ਘੇਰਾ, ਇੱਥੇ ਆਪਾਂ ਨਿਸ਼ਾਨ ਇੱਥੇ ਲਿਖਾਂਗੇ 21, ਠੀਕ ਆ ਜੀ। ਤਾਂ ਜਿਹੜੀ ਲੰਬਾਈ ਹੈਗੀ ਆ ਉਹ ਆਪਾਂ ਇੱਥੇ ਲੰਬਾਈ ਲਿਖਾਂਗੇ ਇਸੇ ਤਰ੍ਹਾਂ ਹੀ ਵੀ ਲੰਬਾਈ ਕਿੰਨੀ ਹੈ ਇਹਨਾਂ ਦੀ। ਤਾਂ ਇੱਧਰ ਆਪਾਂ ਨੇ ਲੰਬਾਈ ਦਾ ਇੱਥੋਂ ਚੈੱਕ ਕਰਕੇ ਪੂਰੀ ਲੰਬਾਈ ਕਿੰਨੀ ਆ ਉਹ ਮਿਣ ਕੇ ਲਿਖ ਦੇਣੀ ਹੈ, ਇੱਥੇ ਧਿਆਨ ਦੇਣਾ, ਠੀਕ ਹੈ ਜੀ। ਲੰਬਾਈ ਹੈਗੀ ਇਹਨਾਂ ਦੀ 35.5, ਆਪਾਂ ਇੱਥੇ ਲਿਖਾਂਗੇ 35.5 ਲੰਬਾਈ। ਇਸ ਤੋਂ ਬਾਅਦ ਆ ਗਈ ਮੂਹਰੀ।
ਮੂਹਰੀ ਹੈਗੀ ਇਹਨਾਂ ਦੀ 14 ਇੰਚ। ਆ ਦੇਖੋ ਬਿਲਕੁਲ ਧਿਆਨ ਦੇ ਨਾਲ, ਜਿੱਥੇ ਮੂਹਰੀ ਵਾਲਾ ਨਿਸ਼ਾਨ ਆਪਣਾ ਦੇਖੋ ਲਾਇਆ ਹੋਇਆ ਨਾ ਇੱਥੇ, ਤਾਂ 14 ਮੂਹਰੀ। ਜੇ ਕੋਈ ਭਰਾ ਡਾਇਰੀਆਂ ਛਪਵਾਊਗਾ, ਉਹਨਾਂ ਨੂੰ ਕਹਿ ਦਿਆ ਕਰੋ ਨਾ ਵੀ ਮੇਰੇ ਨੂੰ ਇੱਥੇ ਇਸ ਤਰ੍ਹਾਂ ਨਾਲ ਟਿੱਕਾਂ ਲਾ ਦਿਓ, ਤਾਂ ਤੁਹਾਨੂੰ ਇਹ ਇੱਥੇ ਮਾੜੀਆਂ ਮਾੜੀਆਂ ਬਿੰਦੀਆਂ ਜਿਹੀਆਂ ਲਾ ਕੇ ਜਾਂ ਲਾਈਨਾਂ ਲਾ ਕੇ ਖਿੱਚ ਦੇਣਗੇ ਹਨਾ, ਉਹ ਤੁਹਾਨੂੰ ਲਿਖਣਾ ਵੀ ਸੌਖਾ ਹੋ ਜਾਂਦਾ ਉਹਨਾਂ ਤੇ। ਫਿਰ ਆਪਾਂ ਪੱਟ ਮਿਣਾਂਗੇ ਇਹਨਾਂ ਦਾ ਵੀ ਇੱਥੋਂ ਪੱਟ ਕਿੰਨਾ, ਠੀਕ ਆ, ਆਹ ਚੀਜ਼ ਕਿੰਨੀ ਆ। ਪੱਟ ਇਹਨਾਂ ਦਾ ਹੈਗਾ 24 ਇੰਚ, ਇੱਥੇ ਆਪਾਂ ਲਿਖਾਂਗੇ ਪੱਟ ਵਾਲੀ ਜਗ੍ਹਾ ਤੇ 24। ਇਸੇ ਤਰ੍ਹਾਂ ਹੀ ਜੇ ਕੋਈ ਤੁਹਾਡੇ ਕੋਲ ਕੱਪੜਾ ਆਇਆ ਤਾਂ ਉਹਦੀ ਝੋਲੀ ਜ਼ਰੂਰ ਮਿਣਨੀ ਆ ਹਨਾ, ਕਿਉਂਕਿ ਮੇਰੀਆਂ ਭੈਣਾਂ ਨੂੰ ਸਮੱਸਿਆ ਬਹੁਤ ਹੁੰਦੀ ਵੀ ਝੋਲੀ ਕਿੰਨੀ ਰੱਖੀਏ, ਸਭ ਤੋਂ ਵੱਡੀ ਸਮੱਸਿਆ ਇਹੀ ਹੁੰਦੀ ਆ। ਤਾਂ ਇਹ ਸਿਉਣ ਤੋਂ ਆ, ਨੇੜਿਓਂ ਕਰਕੇ ਦਿਖਾਓ ਕੈਮਰਾ ਭੈਣੋ, ਇਹ ਸਿਉਣ ਤੋਂ ਇੱਥੋਂ ਨੇਫੇ ਤੀਕਰ ਮਿਣ ਲੈਣਾ ਕਿ ਝੋਲੀ ਕਿੰਨੀ ਆ। ਅਗਲੀ ਹੈਗੀ 12। ਇਸੇ ਤਰ੍ਹਾਂ ਹੀ ਬੈਕ ਝੋਲੀ ਮਿਣ ਲਿਆ ਕਰੋ। ਹੁਣ ਇੱਥੋਂ ਆਪਾਂ ਇਸੇ ਸਿਉਣ ਤੋਂ ਹੀ ਵਿਚਾਲੇ ਵਾਲੀ ਤੋਂ ਇੱਥੇ ਲਿਖਣੀ ਹੈ ਕਿੰਨੀ, 13.5। ਇੱਥੇ ਲਿਖੋ 12 13.5, ਠੀਕ ਆ। ਇਹ ਤੁਹਾਨੂੰ ਸਮਝ ਆ ਜਾਊ, ਨਹੀਂ ਤਾਂ ਇੱਥੇ ਲਿਖ ਲਿਆ ਕਰੋ ਬੈਕ, ਇੱਥੇ ਲਿਖ ਲਿਆ ਕਰੋ ਅਗਲੀ ਝੋਲੀ ਜਾਂ ਬੈਕ, ਕੁਛ ਵੀ ਤੁਸੀਂ ਆਪਦੇ ਹਿਸਾਬ ਨਾਲ ਲਿਖ ਸਕਦੇ ਹੋ, ਠੀਕ ਆ। ਇਹ ਆਪਣਾ ਤਕਰੀਬਨ ਪੂਰਾ ਨਾਪ ਹੋ ਗਿਆ। ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਈ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ। ਆਜੋ ਮੈਂ ਤੁਹਾਨੂੰ ਦਿਖਾਉਣਾ ਵੀ ਆਪਾਂ ਬਿੱਲ ਕਿਵੇਂ ਭਰਨਾ। ਤਾਂ ਜਿਵੇਂ ਇਹਨਾਂ ਦਾ ਨਾਮ ਆ ਇੱਥੇ, ਕੀ ਨਾਮ ਹੈ ਇਹਨਾਂ ਦਾ?
ਮੰਦਰ ਸਿੰਘ।
ਮੰਦਰ ਸਿੰਘ ਆ ਹਨਾ। ਦੇਖੋ ਆਪਾਂ ਇੱਥੇ ਲਿਖਿਆ ਮੰਦਰ ਸਿੰਘ, ਇੱਧਰ ਆਹ ਪਰਚੀ ਉਹਨਾਂ ਕੋਲੇ ਜਾਊਗੀ, ਮੰਦਰ ਸਿੰਘ ਹੀ ਆਪਾਂ ਇੱਥੇ ਲਿਖਣਾ। ਪਿੰਡ ਕਿਹੜਾ, ਇੱਥੇ ਆਪਾਂ ਲਿਖਣਾ ਦਿਉਣ ਪਿੰਡ ਹਨਾ। ਇਹ ਚੀਜ਼ ਦਾ ਆਪਾਂ ਧਿਆਨ ਰੱਖਣਾ। ਇੱਥੇ ਜੋ ਵੀ ਅੱਜ ਦੀ ਤਰੀਕ ਆ, ਜਿਵੇਂ ਅੱਜ 4 ਤਰੀਕ ਆ, ਆਪਾਂ ਇੱਥੇ ਲਿਖਾਂਗੇ 4 ਤਰੀਕ ਤੀਜਾ ਮਹੀਨਾ 2025। ਇੱਥੇ ਵੀ ਆਪਾਂ ਲਿਖਾਂਗੇ 4 ਤਰੀਕ ਤੀਜਾ ਮਹੀਨਾ 2025। ਨੀਚੇ ਜਿੰਨੀ ਤਰੀਕ ਨੂੰ ਆਪਾਂ ਦੇਣਾ, ਮੰਨ ਕੇ ਚਲੋ ਅੱਜ 4 ਤਰੀਕ ਨੂੰ ਫੜਿਆ, ਉਹਨੂੰ ਪੁੱਛੋ ਵੀ ਕੰਮ ਕਿੱਦੇ ਚਾਹੀਦਾ, ਉਹ ਕਹੋ ਜੀ ਮੈਨੂੰ 12 ਤਰੀਕ ਨੂੰ ਕੱਪੜੇ ਚਾਹੀਦੇ। ਇੱਥੇ ਤੁਸੀਂ ਲਿਖੋ 12 3 25, 12 3 25, ਠੀਕ ਆ। ਇੱਥੇ ਤੁਸੀਂ ਉਹਨਾਂ ਦਾ ਮੋਬਾਈਲ ਨੰਬਰ ਲਿਖਣਾ। ਮੋਬਾਈਲ ਨੰਬਰ ਬੋਲੋ ਕਿੰਨਾ ਉਹਨਾਂ ਦਾ?
98773
98773 43 286।
43286। 286।
ਆਹ ਚੀਜ਼ ਜਦੋਂ ਤੁਸੀਂ ਫੋਨ ਨੰਬਰ ਪਾਓਗੇ, ਕਈ ਵਾਰੀ ਤੁਹਾਨੂੰ ਲੋੜ ਪੈ ਜੇ ਕੋਈ ਚੀਜ਼ ਪੁੱਛਣ ਦੀ ਜਾਂ ਕੱਪੜੇ ਦੇ ਵਿੱਚ ਕਾਣ ਆ ਜਾਂਦਾ ਹਨਾ, ਤਾਂ ਤੁਸੀਂ ਇੱਥੋਂ ਫੜਕ ਦੇਣੇ, ਤੁਸੀਂ ਉਹਨਾਂ ਨੂੰ ਫੋਨ ਲਾ ਸਕਦੇ ਹੋ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿਆਂ ਬਹੁਤ ਹੀ ਵਧੀਆ, ਜਿਹੜੇ ਮੇਰੇ ਭਰਾ ਕੰਮ ਕਰਦੇ ਆ ਤਾਂ ਕੱਪੜੇ ਉਹ ਗਮਾ ਲੈਂਦੇ ਆ, ਇੱਕ ਦੂਜੇ ਨਾਲ ਵਟਾ ਲੈਂਦੇ ਆ। ਤਾਂ ਇਸ ਤਰ੍ਹਾਂ ਆਪਾਂ ਨਾ ਕੱਪੜੇ ਦੇ ਵਿੱਚੋਂ ਇੱਕ ਕਾਤਰ ਕੱਟ ਲੈਣੀ ਆ, ਠੀਕ ਆ। ਬਹੁਤ ਹੀ ਵਧੀਆ ਵੀਡੀਓ ਆ ਤੁਹਾਡੇ ਕੰਮ ਆਉਣ ਵਾਲੀ, ਜਿਹੜੇ ਟੇਲਰ ਭਰਾ ਮੇਰੇ ਵੀਡੀਓ ਵੇਖਦੇ ਆ, ਪਰ ਕਿਰਪਾ ਕਰਕੇ ਇਕੱਲੀ ਵੀਡੀਓ ਨਾ ਦੇਖ ਕੇ ਛੱਡਿਆ ਕਰੋ, ਠੀਕ ਆ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਆ ਕਰੋ ਬਾਈ ਜੀ, ਤੁਹਾਡੇ ਵੀਡੀਓ ਡੇਲੀ ਡੇਲੀ ਰੂਟੀਨ ਦੇ ਵਿੱਚ ਕੰਮ ਆਉਣ ਵਾਲੀ ਆ। ਇੱਕ ਰੱਖਣਾ ਆਪਾਂ ਸਟੈਪਲਾਈਜ਼ਰ ਕੋਲੇ ਇਸ ਤਰ੍ਹਾਂ, ਇਹਨੂੰ ਇੱਕ ਲੜ ਨੂੰ ਚੱਕ ਲਓ ਧਿਆਨ ਦੇ ਨਾਲ, ਠੀਕ ਆ। ਇਸ ਤਰ੍ਹਾਂ ਚਟਕੀ ਲਾ ਲਿਆ ਕਰੋ, ਇੱਕ ਆਪਾਂ ਉਹਨੂੰ ਪਰਚੀ ਦੇਵਾਂਗੇ, ਇੱਕ ਆਪਣੇ ਕੋਲੇ। ਕੱਲ੍ਹ ਨੂੰ ਤੁਹਾਨੂੰ ਆ ਕੇ ਅਗਲਾ ਰੌਲਾ ਨਹੀਂ ਪਾਉਂਦਾ ਵੀ ਮੇਰਾ ਕੱਪੜਾ ਵਟਾ ਤਾ। ਸਾਰਾ ਕੁਝ ਤਰੀਕ ਲਿਖੀ ਆ, ਨਾਮ ਲਿਖੀ ਆ, ਕਿੱਦੇ ਦੇਣਾ, ਆਹ ਤਰੀਕ ਲਿਖੀ ਆ। ਇੱਥੇ ਲਿਖਾ ਦਿਆ ਕਰੋ ਵੀ ਆਉਣ ਤੋਂ ਪਹਿਲਾਂ ਫੋਨ ਕਰਕੇ ਆਉਣਾ। ਕਈ ਵਾਰੀ ਆਪਾਂ ਪਾਸੇ ਆਸੇ ਗਏ ਹੁੰਨੇ ਆ, ਫਿਰ ਅਗਲਾ ਆਪਾਂ ਨੂੰ ਕਹਿੰਦਾ ਤੂੰ ਤਾਂ ਦੁਕਾਨ ਤੇ ਨਹੀਂ ਖੜਦਾ ਹਨਾ, ਉਹਨੂੰ ਕਹੇ ਭਰਾ ਫੋਨ ਕਰਕੇ ਆਉਣਾ, ਉੱਪਰ ਲਿਖਿਆ ਹੋਇਆ। ਆਹ ਪਰਚੀ ਦੇ ਉੱਪਰ ਟੱਕ ਲੱਗੇ ਹੁੰਦੇ, ਇਸ ਤਰ੍ਹਾਂ ਉਹਨੂੰ ਕੱਟ ਕੇ ਦੇ ਦੇਣੀ ਆ, ਉੱਪਰ ਲਿਖ ਦੇਣਾ ਜੋ ਵੀ ਆਪਣਾ ਰੇਟ ਆ। ਜੇ 600 ਇੱਥੇ 600 ਲਿਖਣਾ, ਜੇ 700 ਆ ਤਾਂ ਇੱਥੇ 700 ਲਿਖ ਦੇਣਾ ਹਨਾ। ਸਾਰੀ ਡਿਟੇਲ ਮੈਂ ਤੁਹਾਨੂੰ ਦੱਸਤੀ ਆ। ਫਿਰ ਵੀ ਨਾਪ ਲੈਣ ਦੀ ਵਿੱਚ ਕੋਈ ਵੀ ਸਮੱਸਿਆ ਆਉਂਦੀ ਆ, ਬਿੱਲ ਬੁੱਕ ਭਰਨ ਦੇ ਵਿੱਚ ਕੋਈ ਸਮੱਸਿਆ ਆਉਂਦੀ ਆ, ਤਾਂ ਤੁਸੀਂ ਮੈਨੂੰ YouTube ਵਾਲੇ ਮੇਰੇ ਚੈਨਲ ਦੇ ਉੱਪਰ ਜਾ ਕੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਨਾ, ਅੱਜ ਵਾਲੀ ਵੀਡੀਓ ਕਿਵੇਂ ਲੱਗੀ ਤੁਹਾਨੂੰ, ਵਧੀਆ ਲੱਗੀ ਜਾਂ ਨਹੀਂ ਲੱਗੀ, ਜਾਂ ਕਿਸੇ ਚੀਜ਼ ਦੀ ਹਜੇ ਸਮਝ ਨਹੀਂ ਆਈ, ਬਾਈ ਦੁਬਾਰੇ ਵੀਡੀਓ ਬਣਾਓ, ਮੈਂ ਵੀਡੀਓ ਦੁਬਾਰੇ ਬਣਾ ਦੂੰਗਾ। ਜੇ ਕੋਈ ਮੇਰੀਆਂ ਭੈਣਾਂ ਇਸ ਵੀਡੀਓ ਦੀ ਕਟਾਈ ਕੁੜਤੇ ਮੈਨੂੰ ਦੇਖਣਾ ਚਾਹੁੰਦੀਆਂ, ਉਹ ਮੈਨੂੰ ਕੁੜਤੇ ਆ ਦੂਜਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨਾ ਵੀ ਬਾਈ ਸਾਨੂੰ ਆਹ ਕੁੜਤੇ ਵੀ ਮੈਂ ਜਿਹੜਾ ਤੁਸੀਂ ਨਾਪ ਲੈਤਾ ਇਹਦੀ ਕਟਾਈ ਕਰਕੇ ਦਿਖਾਓ। ਇੱਕ ਚੀਜ਼ ਮੈਂ ਤੁਹਾਨੂੰ ਦਿਖਾਉਣ ਵਾਲੀ ਰਹਿ ਗਈ ਸੀ ਹਨਾ, ਵੀ ਜਿਹੜਾ ਆਪਾਂ ਇਹ ਕੁੜਤੇ ਨਾਪ ਲੈਤਾ, ਇਹ ਭੈਣੋ ਆਹ ਕੁੜਤਾ ਹੈਗਾ ਬਾਲ ਵਾਲਾ, ਇਹ ਚੀਜ਼ ਦਾ ਆਪਾਂ ਨੇ ਖਾਸ ਖਿਆਲ ਰੱਖਣਾ ਵੀ ਇਹਦੀ ਕਟਾਈ ਵੀ ਅਲੱਗ ਆ, ਇਹਦੀ ਸਿਲਾਈ ਵੀ ਅਲੱਗ ਆ। ਸਿਲਾਈ ਦੀਆਂ ਵੀਡੀਓ ਵਾਧੂ ਪਾਉਂਗਾ, ਮੈਨੂੰ ਥੋੜੀ ਸਪੋਰਟ ਚਾਹੀਦੀ ਤੁਹਾਡੀ, ਸਬਸਕ੍ਰਾਈਬਰ ਆਪਣੇ ਥੋੜੇ ਜਿਹੇ ਵਧਾ ਦਿਓ ਹਨਾ, ਤਾਂ ਕਿ ਆਪਣਾ ਪਰਿਵਾਰ ਜਿਹੜਾ YouTube ਦਾ ਥੋੜਾ ਜਿਹਾ ਵੱਡਾ ਹੋ ਜੇ ਹਨਾ। ਯਾਨੀ ਕਿ ਮੈਨੂੰ ਇੱਕ ਚੀਜ਼ ਦਾ ਸ਼ੌਕ ਹੈ ਵੀ ਮੈਂ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਕਰਕੇ ਦਿਖਾਉਣਾ ਚਾਹੁੰਦਾ ਹਨਾ। ਕਈ ਬੰਦੇ ਜਿਵੇਂ ਹੁਣ ਤੁਹਾਨੂੰ ਸਹੀ ਦੱਸਾਂ ਟੁੰਚ ਮਾਰਦੇ ਸੀ ਮੈਨੂੰ, ਬਾਈ ਤੈਥੋਂ ਕੁਛ ਨਹੀਂ ਹੋਣਾ, ਤਾਂ ਉਹ ਭਰਾਵਾਂ ਨੂੰ ਮੈਂ ਕੰਮ ਨਾਲ ਜਵਾਬ ਦੇਣਾ ਚਾਹੁੰਦਾ, ਨਾ ਕਿ ਲੜਨ ਦੇ ਨਾਲ। ਤਾਂ ਕਿਰਪਾ ਕਰਕੇ ਥੋੜੇ ਜਿਹੇ ਤੁਹਾਡੇ ਸਹਿਯੋਗ ਦੀ ਲੋੜ ਆ। ਤਾਂ ਵੀਡੀਓ ਜਿੰਨੇ ਕਿਸੇ ਵੀ ਟੌਪਿਕ ਤੇ ਤੁਸੀਂ ਕਹੋਗੇ ਮੈਂ ਵਾਧੂ ਵੀਡੀਓ ਲੈ ਕੇ ਆਊਂ। ਇੱਕ ਚੀਜ਼ ਨੂੰ ਭਾਵੇਂ ਤੁਸੀਂ ਮੇਰੇ ਤੋਂ 10 ਵਾਰੀ ਪੁੱਛ ਲਿਆ ਕਰੋ, ਮੈਂ ਉਹ ਵੀ ਸਮਝਾਊਂਗਾ। ਬਾਕੀ ਜਿਹੜੇ ਭਰਾ ਮੇਰੇ ਆਪਣੀ ਦੁਕਾਨ ਤੇ ਕੱਪੜਾ ਪਾਉਣਾ ਚਾਹੁੰਦੇ ਹੋ, ਪਹਿਲਾਂ ਉਹ ਟੇਲਰ ਮਾਸਟਰ ਦਾ ਕੰਮ ਕਰਦੇ ਆ, ਤਾਂ ਉਹ ਕੱਪੜਾ ਵੀ ਮੇਰੇ ਤੋਂ ਪੁੱਛ ਕੇ ਲੈਣਾਗਾ। ਇਸ ਤਰ੍ਹਾਂ ਕੱਪੜਾ ਕਿਸੇ ਨੇ ਭਰਾ ਨੇ ਨਹੀਂ ਪਾਉਣਾ ਬਿਨਾਂ ਪੁੱਛੇ ਤੋਂ ਬਿਨਾਂ। ਕੋਈ ਭਰਾ ਪੱਗਾਂ ਪਾਉਣੀਆਂ ਚਾਹੁੰਦਾ ਹਨਾ, ਤਾਂ ਪੱਗਾਂ ਵੀ ਜਿਹੜਾ ਆਪਾਂ ਕੱਪੜਾ ਪਾਉਣਾ ਉਹ ਵਧੀਆ ਕੁਆਲਿਟੀ ਦੀਆਂ ਹੀ ਪਾਉਣੀਆਂ, ਮੈਨੂੰ ਪੁੱਛ ਕੇ ਪਾਓ ਵੀ ਸਾਨੂੰ ਕੱਪੜਾ ਬਾਈ ਕਿੱਥੋਂ ਮਿਲਦਾ, ਕਿਹੜੀ ਦੁਕਾਨ ਤੋਂ ਮਿਲਦਾ, ਕਿਹੋ ਜਿਹੇ ਰੰਗ ਲੱਗੇ, ਕਿੰਨੇ ਵੱਡੇ ਥਾਨ ਲੱਗੇ, ਛੋਟੇ ਛੋਟੇ, ਕਿਉਂਕਿ ਇਹਨਾਂ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਓਹਲਾ ਹੁੰਦਾ ਬਾਈ ਜੀ। ਤਾਂ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਧੰਨਵਾਦ।